wishav warta ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕਮਲਪ੍ਰੀਤ ਕੌਰ, ਤਾਂ ਹਾਜ਼ਰ ਹੋਏ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਬੁਲੇਟਿਨ ਦਾ ਆਗਾਜ਼ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿਸਾਨੀ ਮੋਰਚੇ ਦੀ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਸਾਨੀ ਮੋਰਚੇ ਦੇ ਵੱਲੋਂ ਜਿਹੜਾ ਕੀ ਹੈ ਆਪਣੀਆਂ ਮੰਗਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ, ਕਹਿ ਸਕਦੇ ਕਿ ਕਾਫੀ ਮਹੀਨਿਆਂ ਤੋਂ ਜਿਹੜਾ ਕੀ ਹੈ ਰੋਸ ਮਾਰਚ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ। ਉਹਨਾਂ ਦੇ ਵੱਲੋਂ ਬਾਰਡਰ ਤੇ ਬੈਠ ਕੇ ਜਿਹੜਾ ਕਿ ਧਰਨਾ ਦਿੱਤਾ ਜਾ ਰਿਹਾ, ਆਪਣੀ ਮੰਗਾਂ ਮਨਵਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਡੱਲੇਵਾਲ ਦੇ ਵੱਲੋਂ ਵੀ ਇਸ ਦੇ ਇਸ ਅੰਦੋਲਨ ਦੇ ਵਿੱਚ ਸਭ ਤੋਂ ਵੱਧ ਜਿਹੜਾ ਕਿ ਯੋਗਦਾਨ ਦਿੱਤਾ ਜਾ ਰਿਹਾ। ਉਹਨਾਂ ਦੇ ਵੱਲੋਂ ਜਿਹੜਾ ਕਿ ਚੌਵੀ ਦਿਨ ਹੋ ਚੁੱਕੇ ਨੇ ਉਹਨਾਂ ਦਾ ਮਰਨ ਵਰਤ ਜਿਹੜਾ ਕਿ ਜਾਰੀ ਹੈ, ਤੇ ਉਹਨਾਂ ਦੀਆਂ ਮੰਗਾਂ ਵੀ ਇਹੀ ਨੇ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀ ਜਾਂਦੀਆਂ, ਉਹਨਾਂ ਦੇ ਵੱਲੋਂ ਇਸ ਤਰ੍ਹਾਂ ਮਰਨ ਵਰਤ ਜਾਰੀ ਰਹਿ ਰੱਖਿਆ ਜਾਵੇਗਾ। ਤੇ ਤੁਹਾਨੂੰ ਦੱਸ ਦਈਏ ਕਿ ਜਿਸ ਦੇ ਚੱਲਦਿਆਂ ਅੱਜ ਜਿਹੜਾ ਕਿ ਡੱਲੇਵਾਲ ਦੀ ਸਿਹਤ ਇੰਨੀ ਕੁ ਜ਼ਿਆਦਾ ਵਿਗੜ ਗਈ ਕਿ ਉਹ ਜਿਹੜੇ ਕੀ ਹੈ ਬੇਹੋਸ਼ ਹੀ ਹੋ ਗਏ ਤੇ ਦਸ ਮਿੰਟ ਤੱਕ ਉਹ ਬੇਹੋਸ਼ ਹੀ ਰਹੇ, ਤੇ ਜਿਸ ਉਪਰੰਤ ਡਾਕਟਰਾਂ ਦੇ ਵੱਲੋਂ ਆ ਕੇ ਤੁਰੰਤ ਉਹਨਾਂ ਦਾ ਚੈੱਕਅਪ ਵੀ ਕੀਤਾ ਗਿਆ। ਤੁਹਾਨੂੰ ਦੱਸ ਦਿੰਦੇ ਕਿ ਸੁਪਰੀਮ ਕੋਰਟ ਦੇ ਵੱਲੋਂ ਵੀ ਇਸ ਮਾਮਲੇ ਨੂੰ ਲੈ ਕੇ ਸੁਣਵਾਈ ਕੀਤੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਡੱਲੇਵਾਲ ਦੇ ਜਿਹੜੇ ਕਿ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਜਿਹੜਾ ਕਿ ਉੱਥੇ ਪੇਸ਼ ਹੋਏ ਸੀਗੇ ਸੁਪਰੀਮ ਕੋਰਟ ਦੇ ਵਿੱਚ, ਤੇ ਤੁਹਾਨੂੰ ਦੱਸ ਦਈਏ ਕਿ ਸੁਪਰੀਮ ਕੋਰਟ ਦੇ ਵੱਲੋਂ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਚਿੰਤਾ ਜਤਾਈ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸੁਪਰੀਮ ਕੋਰਟ ਦੇ ਵੱਲੋਂ ਡੱਲੇਵਾਲ ਦੀ ਬਲੱਡ ਸ਼ੂਗਰ ਰਿਪੋਰਟ ਤੇ ਕੈਂਸਰ ਨੂੰ ਲੈ ਕੇ ਕਾਫੀ ਰਿਪੋਰਟਾਂ ਜਿਹੜੇ ਕਿ ਕੱਲ ਦੁਪਹਿਰ ਇੱਕ ਵਜੇ ਤੱਕ ਪੇਸ਼ ਹੋਣ ਦੇ ਹੁਕਮ ਜਿਹੜੇ ਕੀ ਹੈ ਦੇ ਦਿੱਤੇ ਗਏ ਨੇ।
ਦੇਖੋ, ਅਸੀਂ ਤਾਂ ਕਹਿੰਦੇ ਕਿ ਕੇਂਦਰ ਸਰਕਾਰ ਉਹਨਾਂ ਨਾਲ ਗੱਲ ਕਰੇ, ਠੀਕ ਹੈ ਨਾ? ਉਹਨਾਂ ਨੂੰ ਬੁਲਾਓ, ਉੱਥੇ ਬੁਲਾ ਕੇ ਗੱਲ ਕਰੋ, ਠੀਕ ਹੈ ਨਾ? ਸਾਰੇ ਕਿਸਾਨਾਂ ਨਾਲ ਜਿਹੜੀ ਹੈ ਗੱਲਬਾਤ ਕਰਨੀ ਚਾਹੀਦੀ ਹੈ। ਮਸਲਾ ਜਿਹੜਾ ਕੋਈ ਵੀ ਉਹ ਗੱਲਬਾਤ ਨਾਲ ਹੀ ਹੱਲ ਹੁੰਦਾ ਹੈ। ਇਸ ਤਰ੍ਹਾਂ ਜਿੱਦ ਜਿੱਦ ਨਾਲ ਮਸਲੇ ਹੱਲ ਨਹੀਂ ਹੁੰਦੇ।
ਮੀਟਿੰਗ ਹੋਈ ਖੇਤੀ ਮੰਤਰੀ ਨਾਲ, ਅਧਿਕਾਰੀ ਸੀ। ਜਿਹੜਾ ਡਰਾਫਟ ਪਾਲਿਸੀ ਭਾਰਤ ਸਰਕਾਰ ਨੇ ਭੇਜੀ ਹੈ, ਅਸੀਂ ਉਹਨੂੰ ਆਊਟਰਾਈਟਲੀ ਰਿਜੈਕਟ ਕੀਤਾ ਹੈ। ਅਸੀਂ ਕਿਹਾ ਵੀ ਇਹ ਸਰਕਾਰ ਦੀ, ਕੇਂਦਰ ਸਰਕਾਰ ਦੀ ਇੱਕ ਸਾਜ਼ਿਸ਼ ਹੈ। ਜਿਹੜੇ ਕਾਨੂੰਨ ਅਸੀਂ ਵਾਪਸ ਕਰਾ ਕੇ ਆਏ ਹਾਂ, ਉਹਨਾਂ ਨੂੰ ਨਵੇਂ ਢੰਗ ਨਾਲ ਲਾਗੂ ਕਰਨ ਦੀ ਇਹ ਖੇਡ ਹੈ। ਜੇ ਇਹ ਲਾਗੂ ਕਰੋਗੇ ਤਾਂ ਅਸੀਂ ਪਹਿਲੇ ਨਾਲੋਂ ਵੱਡਾ ਅੰਦੋਲਨ ਕਰਾਂਗੇ। ਤੇ ਇਹਦੇ ਤੇ ਸਾਰਿਆਂ ਨੇ ਆਪੋ ਆਪਣੇ ਵਿਚਾਰ ਦਿੱਤੇ। ਸਾਰਿਆਂ ਦੇ ਕੰਸੈਂਸਸ ਇਹੋ ਸੀ ਵੀ ਸਾਰੀਆਂ ਜਥੇਬੰਦੀਆਂ ਨੇ ਇਹਦਾ ਡਟ ਕੇ ਵਿਰੋਧ ਕੀਤਾ ਤੇ ਮੰਤਰੀ ਜੀ ਨੇ ਭਰੋਸਾ ਦਿੱਤਾ ਵੀ ਅਸੀਂ ਪੋਜ਼ਿਟਿਵ ਰਿਸਪੌਂਸ ਦੇਵਾਂਗੇ, ਹਾਲੇ ਕੁਝ ਹੋਰ ਬੁੱਧੀਜੀਵੀਆਂ ਨੂੰ ਕੰਸਲਟ ਕਰਨਾ। ਅਸੀਂ ਪਹਿਲਾਂ ਆਫੀਸਰ ਦੀ ਰਾਏ ਲੈ ਲਈ ਤੇ ਅਸੀਂ ਤੁਹਾਡੇ ਨਾਲ ਹੋਵਾਂਗੇ। ਅਸੀਂ ਉਹਨਾਂ ਨੂੰ ਕਿਹਾ ਵੀ ਅਸੈਂਬਲੀ ਦਾ ਇਜਲਾਸ ਬੁਲਾ ਕੇ ਇਹਨੂੰ ਪਾਲਿਸੀ ਨੂੰ ਰਿਜੈਕਟ ਕਰੋ।
ਤੇ ਉਧਰ ਹੁਣ ਜੇਕਰ ਗੱਲ ਕਰੀਏ ਤਾਂ ਕਿਸਾਨਾਂ ਦੇ ਨਾਲ ਜਿਹੜੀ ਕਿ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ, ਤੇ ਇਸ ਮੀਟਿੰਗ ਦੇ ਵਿੱਚ ਉਹਨਾਂ ਨੇ ਖਾਸ ਤੌਰ ਤੇ ਕਿਸਾਨਾਂ ਦੀਆਂ ਮੰਗਾਂ ਬਾਰੇ ਤੇ ਡੱਲੇਵਾਲ ਦੀ ਸਿਹਤ ਬਾਰੇ ਗੱਲਬਾਤ ਜਿਹੜੀ ਕੀ ਹੈ ਕੀਤੀ ਗਈ ਹੈ। Punjab ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਕਿਸਾਨ ਜਥੇਬੰਦੀਆਂ ਦੇ ਨਾਲ ਮੀਟਿੰਗ ਕੀਤੀ ਗਈ, ਤੇ ਇਸ ਮੀਟਿੰਗ ਤੋਂ ਬਾਅਦ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਕਿ ਸਾਲ ਦੋ ਹਜ਼ਾਰ ਇੱਕੀ ਚ ਜੋ ਖੇਤੀ ਕਾਨੂੰਨ ਕੇਂਦਰ ਦੇ ਵੱਲੋਂ ਵਾਪਸ ਲਏ ਗਏ ਸਨ, ਉਹ ਟੇਢੇ ਮੇਢੇ ਢੰਗ ਦੇ ਨਾਲ ਖੇਤੀ ਮੰਡੀਕਰਨ ਨੀਤੀ ਦੇ ਵਿੱਚ ਸ਼ਾਮਲ ਕੀਤੇ ਗਏ ਸਨ ਤੇ ਜਿਨ੍ਹਾਂ ਤੇ ਮੀਟਿੰਗ ਦੌਰਾਨ ਵਿਚਾਰ ਵਟਾਂਦਰਾ ਕੀਤਾ ਗਿਆ। ਤੇ ਉਹਨਾਂ ਨੇ ਵੀ ਕਿਹਾ ਕਿ ਅਸੀਂ ਖੇਤੀਬਾੜੀ ਮੰਤਰੀ ਨੂੰ ਦੱਸਿਆ ਕਿ ਇਹ ਕਾਨੂੰਨ ਕਿੰਨੇ ਖਤਰਨਾਕ ਨੇ ਤੇ ਉਗਰਾਹਾਂ ਨੇ ਵੀ ਕਿਹਾ ਕਿ ਖੇਤੀਬਾੜੀ ਕਾਰਪੋਰੇਟ ਦੇ ਹਵਾਲੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਸਾਰੀਆਂ ਜਥੇਬੰਦੀਆਂ ਦੇ ਵੱਲੋਂ ਇਸ ਡਰਾਫਟ ਦਾ ਵਿਰੋਧ ਕੀਤਾ ਗਿਆ। ਉਗਰਾਹਾਂ ਨੇ ਕਿਹਾ ਕਿ ਸਰਕਾਰ ਨੇ ਇਸ ਨੂੰ ਲੈ ਕੇ ਜਲਦ ਹੀ ਆਲ ਪਾਰਟੀ ਮੀਟਿੰਗ ਜਾਂ ਵਿਧਾਨ ਸਭਾ ਇਜਲਾਸ ਬੁਲਾਉਣ ਲਈ ਵੀ ਕਿਹਾ ਗਿਆ।
ਸਰਕਾਰ ਨੇ ਦੇਖੋ ਇਹ ਵਿਧਾਨ ਸਭਾ ਸੈਸ਼ਨ ਦੀ ਵੀ ਗੱਲ ਕਹੀ ਹੈ, ਉੱਥੇ ਸਾਡੀ ਵੀ ਪ੍ਰਪੋਜ਼ਲ ਸੀ। ਉੱਥੇ ਉਹਨਾਂ ਨੇ ਕਿਹਾ ਵੀ ਅਸੀਂ ਹੋਰ ਮਾਹਰਾਂ ਨਾਲ ਵੀ ਰਾਏ ਕਰ ਲਈਏ, ਮਜ਼ਦੂਰ ਜਥੇਬੰਦੀਆਂ ਨੂੰ ਸੱਦਣ ਦੀ ਗੱਲ ਵੀ ਉਹਨਾਂ ਨੇ ਕਹੀ ਹੈ, ਸਰਬ ਪਾਰਟੀ ਮੀਟਿੰਗ ਬੁਲਾਉਣ ਦੀ ਗੱਲ ਵੀ ਉਹਨਾਂ ਨੇ ਕਹੀ ਹੈ। ਤੇ ਅਸੀਂ ਨਾਲ ਇਹ ਵੀ ਕਹਿ ਕੇ ਆਏ ਹਾਂ ਕਿ ਕਿਤੇ ਇਹ ਕਲੰਕ ਨਾ ਤੁਸੀਂ ਖੱਟ ਲਿਓ, ਅਸੀਂ ਇਹਦੇ ਤੇ ਅੰਦੋਲਨ ਕਰਾਂਗੇ। ਅਸੀਂ ਅੱਜ ਅੱਜ ਸ਼ਾਮ ਨੂੰ ਕਿਸੇ ਟਾਈਮ ਵੀ ਹੋ ਸਕਦੀ ਹੈ, ਅਸੀਂ ਹਿੰਦੁਸਤਾਨ ਦੀ ਸੰਯੁਕਤ ਮੋਰਚਾ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਸੱਦੀ ਹੋਈ ਹੈ, ਉਹਦੇ ਤੇ ਅਸੀਂ ਚਰਚਾ ਕਰਕੇ ਇਹਨੂੰ ਹਿੰਦੁਸਤਾਨ ਦਾ ਇਸ਼ੂ ਬਣਾਵਾਂਗੇ ਤੇ ਉਹਨਾਂ ਦੇ ਇਸ਼ੂ ਦੇ ਵਿੱਚ ਇਹ ਵਿਚਾਰਿਆ ਜਾਊ।
ਅਗਲੀ ਮੀਟਿੰਗ ਕਦੋਂ ਰੱਖੀ ਹੈ? ਅਗਲੀ ਮੀਟਿੰਗ ਕੀ ਪ੍ਰੋਸੈਸ? ਅਗਲੀ ਮੀਟਿੰਗ ਰੱਖੀ ਕੋਈ ਸਰਕਾਰ ਨਾਲ?
ਅਗਲੀ ਮੀਟਿੰਗ ਸਰਕਾਰ ਨਾਲ ਅਜੇ ਕੋਈ ਨਹੀਂ ਰੱਖੀ। ਅਸੀਂ ਤਾਂ ਸਰਕਾਰ ਦਾ ਕਿਹੜਾ ਪੱਖ ਇਹਦੇ ਤੇ ਆਉਂਦਾ ਬਾਹਰ, ਨੈਗੇਟਿਵ ਹੈ ਕਿ ਪੋਜ਼ਿਟਿਵ ਹੈ, ਉਹਦੇ ਬਾਰੇ ਸੋਚ ਕੇ ਫਿਰ ਮੀਟਿੰਗ ਕਰਕੇ ਅਗਲਾ ਫੈਸਲਾ ਫਿਰ ਕਰਾਂਗੇ।
ਨਹੀਂ, ਸਰਕਾਰ ਕੀ ਕਹਿੰਦੀ ਮੀਟਿੰਗਾਂ
ਸਰਕਾਰ ਨੇ ਕਿਹਾ ਵੀ ਅਸੀਂ ਪੋਜ਼ਿਟਿਵ ਸੋਚਾਂਗੇ।
ਸਰ, ਹੋ ਇਸ
ਤੁਸੀਂ ਮੀਟਿੰਗ ਕਦੋਂ ਸੱਦੀ ਹੈ?
ਹਾਂ,
ਨਹੀਂ, ਸਰਕਾਰ ਤਾਂ ਨਕਾਰ ਹੀ ਰਹੀ ਹੈ, ਲੇਕਿਨ ਹੁਣ ਹੋਰ ਵੀ ਕੋਈ।
ਮੀਟਿੰਗ ਕਦੋਂ ਸੱਦੀ ਹੈ?
ਸਰਕਾਰ ਤਾਂ ਨਕਾਰ ਤਾਂ ਜੇ ਜ਼ਬਾਨ ਨਾਲ ਰਹੀ ਹੈ ਨਾ ਜੀ, ਜਦੋਂ ਸਾਡੇ ਕੋਲੇ ਕੋਈ ਹੱਥ 'ਚ ਆ ਗਿਆ ਸੀ ਤਾਂ ਉਦੋਂ ਕਹਾਂਗੇ ਵੀ ਸਰਕਾਰ ਨੇ ਨਕਾਰਤਾ। ਐ ਤਾਂ ਜ਼ਬਾਨ ਨਾਲ ਸਰਕਾਰ ਅੱਗੇ ਸਾਨੂੰ ਮੰਗਾਂ ਨਹੀਂ ਮੰਨ ਲਿਆ ਮੰਨ ਲਿਆ, ਅਸੀਂ ਵੀ ਕਹਿ ਦਿੰਦੇ ਹਾਂ। ਅਸੀਂ ਤੁਹਾਨੂੰ ਕਹਿੰਦੇ ਹਾਂ ਵੀ ਜਿੰਨਾ ਚਿਰ ਸਾਡੇ ਹੱਥ 'ਚ ਨਹੀਂ ਕੁਛ ਆਉਂਦਾ, ਅਸੀਂ ਓਨਾ ਚਿਰ ਨਹੀਂ ਕਹਿੰਦੇ ਵੀ ਮੰਨ ਲਿਆ। ਜਿੰਨੇ
ਉਗਰਾਹਾਂ ਸਾਹਿਬ।
ਡੱਲੇਵਾਲ ਸਾਹਿਬ ਬਾਰੇ।
ਸਾਡੇ ਹੱਥ 'ਚ ਡਰਾਫਟ ਦਾ ਪਰਚਾ ਰੱਦ ਕੀਤੇ ਦਾ ਆ ਗਿਆ ਨਾ ਬਾਈ, ਅਸੀਂ ਦੇਖੋ ਕਾਨੂੰਨ ਮੋਦੀ ਸਾਹਿਬ ਨੇ ਕਹਿਤਾ ਉੱਨੀ ਨਵੰਬਰ ਨੂੰ ਵੀ ਮੈਂ ਕਾਨੂੰਨ ਵਾਪਸ ਲੈ ਲਏ, ਰੱਦ ਕਰਤੇ, ਇਹ ਤਾਂ ਰਿਪੀਲ ਹੋ ਗਈ ਜੀ, ਅਸੀਂ ਉਦੋਂ ਮੁੜੇ ਨਹੀਂ। ਜਿੰਨਾ ਚਿਰ ਪਾਰਲੀਮੈਂਟ ਦੇ ਵਿੱਚ ਨਹੀਂ ਪਾਸ ਹੋਇਆ, ਜਿੰਨਾ ਚਿਰ ਰਾਸ਼ਟਰਪਤੀ ਨੇ ਸਾਈਨ ਨਹੀਂ ਹੋਏ, ਅਸੀਂ ਪ੍ਰਮਾਣ ਨਹੀਂ ਕੀਤਾ। ਇਸ ਕਰਕੇ ਅਸੀਂ ਐ ਪ੍ਰਮਾਣ ਨਹੀਂ ਕਰਦੇ।
ਤਾਂ ਰੁਖ ਕਰਦੇ ਹਾਂ ਅਗਲੀ ਖਬਰ ਦਾ। ਮਾਨ ਸਰਕਾਰ ਦੇ ਵੱਲੋਂ ਔਰਤਾਂ ਦੇ ਲਈ ਇੱਕ ਵੱਡਾ ਐਲਾਨ ਕੀਤਾ ਗਿਆ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਮੁੱਖ ਮੰਤਰੀ Bhagwantmann ਦੇ ਵੱਲੋਂ ਔਰਤਾਂ ਲਈ ਇੱਕ ਵੱਡੀ ਜਿਹੜੀ ਕਿ ਖੁਸ਼ਖਬਰੀ ਦੀ ਗੱਲ ਕਹੀ ਗਈ। ਉਹਨਾਂ ਦੇ ਵੱਲੋਂ ਬੇਟੀ ਬਚਾਓ ਬੇਟੀ ਪੜਾਓ ਸਲੋਗਨ ਨੂੰ ਜਿਹੜਾ ਕਿ ਅੱਗੇ ਵਧਾਇਆ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਸਿਰਫ ਇੱਕ ਕਹਿਣ ਦੇ ਮੁਤਾਬਕ ਹੀ ਗੱਲ ਨਹੀਂ ਹੈ, ਇਸ ਨੂੰ ਅਸੀਂ ਸੱਚਮੁੱਚ ਦੇ ਵਿੱਚ ਜਿਹੜਾ ਕਿ ਕੰਮ ਦੇ ਵਿੱਚ ਲਿਆਵਾਂਗੇ ਤੇ ਕੁੜੀਆਂ ਨੂੰ ਖਾਸ ਤੌਰ ਤੇ ਉਹਨਾਂ ਦੀ ਪੜ੍ਹਾਈ ਦੇ ਵਿੱਚ ਮਦਦ ਕਰਾਂਗੇ। ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਬੇਟੀ ਬਚਾਓ ਬੇਟੀ ਪੜਾਓ ਮੁਹਿੰਮ ਦੇ ਤਹਿਤ ਜ਼ਿਲ੍ਹੇ ਦੀਆਂ ਲੜਕੀਆਂ ਨੂੰ ਵੱਧ ਤੋਂ ਵੱਧ ਸਰਕਾਰੀ ਸਹੂਲਤਾਂ ਦਾ ਲਾਭ ਦੇਣ, ਉਹਨਾਂ ਨੂੰ ਰੁਜ਼ਗਾਰ ਦੇ ਮੌਕੇ ਪ੍ਰਦਾਨ ਕਰਨ, ਉਹਨਾਂ ਦੀ ਮੁਫਤ ਸਿਹਤ ਜਾਂਚ ਅਤੇ ਹੋਰ ਸਰਕਾਰੀ ਸਹੂਲਤਾਂ ਬਾਰੇ ਜਾਣਕਾਰੀ ਦੇਣ ਦੇ ਲਈ ਨਹਿਰੂ ਸਟੇਡੀਅਮ ਫਰੀਦਕੋਟ ਵਿਖੇ ਉੱਨੀ ਦਸੰਬਰ ਨੂੰ ਸਵੇਰੇ ਦਸ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਵਿਸ਼ੇਸ਼ ਕੈਂਪ ਦਾ ਆਯੋਜਨ ਕੀਤਾ ਗਿਆ ਸੀ। ਤੁਹਾਨੂੰ ਦੱਸਦੇ ਕਿ ਜਿਸ ਦੇ ਵਿੱਚ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਤੇ ਮੁੱਖ ਮਹਿਮਾਨ ਦੇ ਤੌਰ ਤੇ ਹਾਜ਼ਰ ਹੋਏ ਸੀ ਤੇ ਉਹਨਾਂ ਦੇ ਨਾਲ ਵਿਧਾਇਕ ਫਰੀਦਕੋਟ ਗੁਰਦਿੱਤ ਸਿੰਘ ਸੇਖੋਂ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸ਼ਾਮਿਲ ਹੋਏ ਸੀ ਤੇ ਇਹ ਜਾਣਕਾਰੀ ਡਿਪਟੀ ਕਮਿਸ਼ਨਰ ਵਿਨੀਤ ਕੁਮਾਰ ਦੇ ਵੱਲੋਂ ਦਿੱਤੀ ਗਈ ਹੈ। ਤੁਹਾਨੂੰ ਦੱਸਦੇ ਕਿ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ Punjab ਸਰਕਾਰ ਦਾ ਮੁੱਖ ਟੀਚਾ ਜਿੱਥੇ ਸੂਬੇ ਦਾ ਅਤੇ ਸੂਬੇ ਦੇ ਲੋਕਾਂ ਦਾ ਵਿਕਾਸ ਕਰਨਾ ਹੈ, ਉੱਥੇ ਸੂਬੇ ਦੀਆਂ ਲੜਕੀਆਂ ਔਰਤਾਂ ਨੂੰ ਵੀ ਵੱਧ ਤੋਂ ਵੱਧ ਅੱਗੇ ਆਉਣ ਲਈ ਉਤਸ਼ਾਹਿਤ ਕਰਨ ਲਈ ਮੌਕੇ ਪ੍ਰਦਾਨ ਕਰਨਾ ਹੈ। ਤੇ ਉਧਰ ਐਸਜੀਪੀਸੀ ਦਾ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਜਿਹੜਾ ਕਿ ਦੇਖਣ ਨੂੰ ਮਿਲਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੀ ਸੇਵਾ ਤੋਂ ਕੁਝ ਦਿਨਾਂ ਦੇ ਲਈ ਬਰਖਾਸਤ ਕੀਤਾ ਗਿਆ, ਜਿਸ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਵੀ ਬਿਆਨ ਸਾਂਝਾ ਕੀਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਦੌਰਾਨ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੋਂ ਕੁਝ ਦਿਨਾਂ ਲਈ ਚਾਰਜ ਵਾਪਸ ਲੈ ਲਿਆ ਗਿਆ ਤੇ ਐਸਜੀਪੀਸੀ ਦੇ ਇਸ ਫੈਸਲੇ ਦੇ ਬਾਰੇ ਬੋਲਦਿਆਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਮੈਨੂੰ ਪਹਿਲਾਂ ਹੀ ਜਾਣਕਾਰੀ ਸੀ ਕਿ ਅਜਿਹਾ ਹੀ ਹੋਵੇਗਾ। ਉਹਨਾਂ ਕਿਹਾ ਕਿ ਮੈਂ ਹੈਰਾਨ ਹਾਂ ਕਿ ਜਿਸ ਧੜੇ ਨੇ ਮੇਰੇ ਤੇ ਇਲਜ਼ਾਮ ਲਾਏ ਉਹੀ ਪੜਤਾਲ ਕਰ ਰਹੇ ਹਨ ਤੇ ਉਹਨਾਂ ਇਹ ਵੀ ਕਿਹਾ ਕਿ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਨਹੀਂ ਹੈ, ਪਰ ਮੈਂ ਧਰਮ ਅਤੇ ਬਾਣੀ ਦਾ ਖੁੱਲ੍ਹ ਕੇ ਪ੍ਰਚਾਰ ਕਰਾਂਗਾ ਅਤੇ ਬੇਬਾਕੀ ਦੇ ਨਾਲ ਗੱਲ ਕਰਾਂਗਾ। ਗਿਆਨੀ ਹਰਪ੍ਰੀਤ ਸਿੰਘ ਨੇ ਇਹ ਵੀ ਕਿਹਾ ਕਿ ਮੈਂ ਪੰਥ ਲਈ ਖੜਾਂਗਾ, ਪੰਥ ਲਈ ਖੜਾਂਗਾ ਅਤੇ ਪੰਥ ਲਈ ਮਰ ਵੀ ਜਾਵਾਂਗਾ, ਮੈਨੂੰ ਕੋਈ ਗਮ ਨਹੀਂ ਹੈ। ਉਹਨਾਂ ਇਹ ਵੀ ਕਿਹਾ ਕਿ ਮੇਰੇ ਤੇ ਜਿਹੜੇ ਦੋਸ਼ ਲੱਗੇ ਹਨ ਮੈਂ ਉਹਨਾਂ ਦਾ ਸਪਸ਼ਟੀਕਰਨ ਦੇ ਚੁੱਕਾ ਹਾਂ। ਮੈਨੂੰ ਇੰਨੀ ਜ਼ਰੂਰ ਖੁਸ਼ੀ ਹੈ ਕਿ ਮੇਰੇ ਪੰਥ ਨਾਲ ਬਣੀ ਹੈ ਤੇ ਬਣੀ ਰਹੇ, ਬਾਕੀ ਮੈਂ ਕਿਸੇ ਤੋਂ ਕੁਝ ਨਹੀਂ ਲੈਣਾ। ਮੇਰੇ ਮੇਰੀ ਸੰਗਤ ਨਾਲ ਅਤੇ ਪੰਥ ਨਾਲ ਸਾਂਝ ਰਹੇ ਅਤੇ ਇਹ ਕਦੇ ਟੁੱਟਣੀ ਨਹੀਂ ਚਾਹੀਦੀ। ਉਹਨਾਂ ਅੱਗੇ ਵੀ ਕਿਹਾ ਕਿ ਅਹੁਦੇ ਆਉਂਦੇ ਹਨ ਅਤੇ ਜਾਂਦੇ ਹਨ, ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੇ ਕਿਹਾ ਕਿ ਮੈਂ ਕੋਈ ਪਹਿਲਾ ਜਥੇਦਾਰ ਨਹੀਂ ਹਾਂ ਜਿਸ ਨੂੰ ਜ਼ਲੀਲ ਕੀਤਾ ਗਿਆ, ਸਗੋਂ ਸ੍ਰੀ ਅਨੰਦਪੁਰ ਸਾਹਿਬ ਦੇ ਜਥੇਦਾਰ ਨੂੰ ਵੀ ਇਸੇ ਤਰ੍ਹਾਂ ਫਾਰਗ ਕੀਤਾ ਗਿਆ ਸੀ। ਤਾਂ ਵਧਦੇ ਹਾਂ ਹੁਣ ਅਗਲੀ ਖਬਰ ਦੇ ਵੱਲ। ਬਾਬਾ ਰਾਮਦੇਵ ਦੇ ਵੱਲੋਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਖਾਸ ਤੌਰ ਤੇ ਪੜ੍ਹਾਈ ਦੇ ਬਾਰੇ ਗੱਲਬਾਤ ਕੀਤੀ ਗਈ ਹੈ। ਤਾਂ ਉਹ ਸੁਣਦੇ ਹਾਂ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ।
देश में one nation one education system, education with values, education में सनातन बोध हो, भारत बोध हो, भारत की समग्र सांस्कृतिक, सामाजिक, आर्थिक, राजनीतिक, धार्मिक जो विरासत है उसको एक साथ लेकर के हम आगे बढ़े। इतिहास में बच्चे सही इतिहास पढ़े, मैथमेटिक्स में वैदिक मैथमेटिक्स, साइंस में वैदिक साइंस भी पढ़े, और उन सब बच्चों के अंदर भारत की एकता, अखंडता, संप्रभुता का भाव, राष्ट्र धर्म, राष्ट्र हित, राष्ट्र प्रेम सर्वोपरि है, ये भाव चेतना रहे। बच्चों का मानस ऐसा गढ़ा जाए, उनके भीतर एक तरफ शौर्य, वीरता, पराक्रम हो और ऐसा व्यक्तित्व, चरित्र, नेतृत्व हो उनका कि वो मात्र ग्लोबल सिटीजन ही नहीं, वो डिवाइन सिटीजन भी बने और वो कॉस्मिक सिटीजन बने। कॉस्मिक एनर्जी से वो अलाइन हो, उनकी जड़ें जुड़ी हों अपने सनातन बोध में और वो शिखर आरोहण करें, पूरे विश्व में नए प्रतिमान घड़े, ऐसे बच्चे तैयार हो। उसके लिए भारतीय शिक्षा बोर्ड, जो भारत सरकार द्वारा गठित और पतंजलि योगपीठ द्वारा संचालित एक बोर्ड है, जिसके फाउंडर प्रेसिडेंट के रूप में हम थे, हमारे देश के प्रधानमंत्री जी, देश के गृह मंत्री जी, मोदी साहब, अमित शाह जी से लेकर के तीन तीन शिक्षा मंत्रियों के कालखंड से ये पूरी प्रक्रिया गुजरी और अंततः धर्मेंद्र जी के नेतृत्व में, धर्मेंद्र प्रधान जी जब शिक्षा मंत्री पिछले ही टर्म में थे, अब नए टर्म में भी वही हैं, तभी आज से दो साल पहले इस बोर्ड का गठन हुआ और इसका इक्विवेलेंस सभी बोर्ड के साथ है, सब यूनिवर्सिटियों के साथ है और ए आई यू ना, ए आई यू से पूरा इक्विवेलेंस है और सोलह स्टेट्स ने इसको एक एन ओ सी जो होती है, एक औपचारिकता होती है क्योंकि शिक्षा केंद्र और राज्य दोनों का अधिकार क्षेत्र में आता है, लेकिन अब ये राष्ट्रीय स्तर का बोर्ड है और शिक्षा की एक अभिनव क्रांति होगी। अठारह सौ पैंतीस में मैकाले इंडियन एजुकेशन एक्ट बना करके जो एक यांत्रिक शिक्षा, जिसमें हम रंग रूप से तो भारतीय दिखे लेकिन विचार से हम जो है पाश्चात्य हो जाए, अंग्रेजों के गुलाम जैसे रहे, उस शिक्षा की गुलामी से, ग्लानि से, कुंठाओं से उभारने के लिए ये भारतीय शिक्षा बोर्ड है। मुझे आज प्रसन्नता है कि निशा के दसियों हजार से ज़्यादा स्कूलों ने हमारे कुलभूषण जी के मार्गदर्शन नेतृत्व में आज एक साथ भारतीय शिक्षा बोर्ड से संबद्धता के लिए यहाँ पर संकल्प व्यक्त किया है। तो ये आज की प्रेस कॉन्फ्रेंस एक तरह से शिक्षा की अभिनव क्रांति के लिए एक यादगार होगी और ये एक नए प्रतिमान शिक्षा के क्षेत्र में गढ़े जाएंगे, उसके लिए आज का दिन ऐतिहासिक है। शिक्षा से आज जो शिक्षा चल रही है हमारे स्कूलों में, चाहे स्टेट बोर्ड हैं, सेंट्रल बोर्ड्स हैं, उससे अभिभावक परेशान कि उनके बच्चे में जो संस्कार देखना चाहते हैं वो संस्कार नहीं मिल रहे।
टीचर्स परेशान हैं कि जो एक बालक में, एक शिशु में, एक शिष्य में जो एक दिव्यता होनी चाहिए, एक डिसिप्लिन होना चाहिए, उनमें नहीं देख पा रहे। और अभिभावकों को भी जिस तरह से बच्चों को घड़ना चाहिए नहीं घड़ पा रहे। इसीलिए हम इससे देश का मानस गढ़ रहे हैं। जैसे उनके डिवाइन थॉट्स होंगे, उनके भीतर डिवाइन इमोशंस होंगे, उनके लाइफ में डिवाइन एक्शन होगा, उनका आचरण पवित्र होगा और वो एक डिवाइन डायरेक्शन में, दिव्य दिशा में वो बच्चे आगे बढ़ेंगे। तो ये शिक्षा के, की एक नई दिशा होगी और यहाँ से जो बच्चे तैयार होंगे वो विधायिका में, कार्यपालिका में, न्यायपालिका में, मीडिया में, जहाँ पर भी होंगे, हेल्थ में, एजुकेशन में, रिसर्च में, देश और दुनिया में, वहाँ अपने कुलवंश का और भारतवर्ष का गौरव बढ़ाने वाले, उसके झंडे गाड़ने वाले बच्चे तैयार होंगे।
ਤੇ ਉਧਰ ਹੀ ਹੁਣ ਜੇਕਰ ਗੱਲ ਕਰੀਏ ਮੌਸਮ ਵਿਭਾਗ ਦੀ, ਤਾਂ ਠੰਡ ਜਿਹੜੀ ਕਿ ਹੁਣ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਸੀਤ ਲਹਿਰ ਜਿਹੜੀ ਕਿ ਦੇਖਣ ਨੂੰ ਮਿਲ ਰਹੀ ਹੈ। ਤੁਹਾਨੂੰ ਦੱਸ ਦਈਏ ਕਿ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਕੀ ਹੈ ਪਾਰਾ ਡਿੱਗਦਾ ਹੋਇਆ ਨਜ਼ਰ ਆ ਰਿਹਾ। ਦੋ ਡਿਗਰੀ ਦੇ ਨਾਲ ਪਾਰਾ ਜਿਹੜਾ ਕਿ ਕਾਫੀ ਜ਼ਿਲ੍ਹਿਆਂ ਦੇ ਵਿੱਚ ਡਿੱਗ ਚੁੱਕਿਆ ਤੇ ਬੱਚੇ ਤੇ ਬਜ਼ੁਰਗ ਖਾਸ ਤੌਰ ਤੇ ਇਸ ਦੀ ਚਪੇਟ ਦੇ ਵਿੱਚ ਆ ਸਕਦੇ ਨੇ। ਤੇ ਡਾਕਟਰਾਂ ਦੇ ਵੱਲੋਂ ਜਿਹੜੀ ਕਿ ਇਹ ਕਿਹਾ ਜਾ ਰਿਹਾ ਕਿ ਜੇਕਰ ਕੋਈ ਜ਼ਰੂਰੀ ਕੰਮ ਹੋਵੇ ਤਾਂ ਹੀ ਉਹ ਘਰੋਂ ਬਾਹਰ ਨਿਕਲਣ, ਨਹੀਂ ਤਾਂ ਅਜਿਹਾ ਮੌਸਮ ਉਹਨਾਂ ਦੀ ਸਿਹਤ ਲਈ ਕਾਫੀ ਹਾਨੀਕਾਰਕ ਹੈ। Punjab ਦੇ ਵਿੱਚ ਸੀਤ ਲਹਿਰ ਕਾਰਨ ਅੱਤ ਦੀ ਠੰਡ ਪੈ ਰਹੀ ਹੈ। ਬੁੱਧਵਾਰ ਨੂੰ ਕਈ ਜ਼ਿਲ੍ਹਿਆਂ 'ਚ ਘੱਟੋ ਘੱਟ ਤਾਪਮਾਨ ਆਮ ਨਾਲੋਂ ਦੋ ਦਿਨ ਤਿੰਨ ਡਿਗਰੀ ਘੱਟ ਸੀ ਤੇ ਅੱਠ ਜ਼ਿਲ੍ਹੇ ਸ਼ਿਮਲਾ ਨਾਲੋਂ ਠੰਡੇ ਰਹੇ। ਫਰੀਦਕੋਟ ਸੂਬੇ ਦੇ ਵਿੱਚ ਲਗਾਤਾਰ ਤੀਜੇ ਦਿਨ ਸਭ ਤੋਂ ਠੰਡਾ ਰਿਹਾ ਤੇ ਇੱਥੇ ਘੱਟੋ ਘੱਟ ਤਾਪਮਾਨ ਜ਼ੀਰੋ ਦਸ਼ਮਲਵ ਨੌ ਡਿਗਰੀ ਰਿਹਾ। ਸੱਤ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਪੰਜ ਡਿਗਰੀ ਤੋਂ ਹੇਠਾਂ ਰਿਹਾ। ਵੱਧ ਤੋਂ ਵੱਧ ਤਾਪਮਾਨ ਬਾਈ ਤੋਂ ਚੌਵੀ ਡਿਗਰੀ ਸੈਲਸੀਅਸ ਦੇ ਵਿਚਕਾਰ ਦਰਜ ਕੀਤਾ ਗਿਆ ਤੇ ਸੂਬੇ ਦੇ ਵਿੱਚ ਪੱਚੀ ਦਸੰਬਰ ਤੱਕ ਸੀਤ ਲਹਿਰ ਜਾਰੀ ਰਹਿਣ ਦੀ ਸੰਭਾਵਨਾ ਹੈ। ਤੇ ਮੌਸਮ ਵਿਭਾਗ ਦੇ ਅਨੁਸਾਰ ਚੰਡੀਗੜ੍ਹ ਸਮੇਤ Punjab ਦੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਫਰੀਦਕੋਟ ਅਤੇ ਰੂਪਨਗਰ ਵਿੱਚ ਸੀਤ ਲਹਿਰ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਤੇ ਇੱਥੇ ਤਾਪਮਾਨ ਪੰਜ ਡਿਗਰੀ ਤੋਂ ਹੇਠਾਂ ਜਾਂ ਨੇੜੇ ਪਹੁੰਚ ਸਕਦਾ ਹੈ। ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਪੂਰੇ ਦੇਸ਼ ਨੂੰ ਇੱਕ ਅਜਿਹੀ ਬਿਮਾਰੀ ਨੇ ਜਕੜ ਲਿਆ ਸੀ ਜਿਸ ਦਾ ਕੋਈ ਇਲਾਜ ਨਹੀਂ ਲੱਭਿਆ ਜਾ ਰਿਹਾ ਸੀ, ਉਸ ਦਾ ਨਾਂ ਸੀ ਕੋਵਿਡ ਉੱਨੀ। ਜਿਵੇਂ ਤੁਹਾਨੂੰ ਦੱਸ ਦਈਏ ਕਿ ਕੋਵਿਡ ਉੱਨੀ ਨੇ ਪੂਰੀ ਦੁਨੀਆ ਨੂੰ ਜਿਹੜਾ ਕਿ ਜਕੜ ਲਿਆ ਸੀ, ਇੱਕ ਪਿੰਜਰੇ ਦੇ ਵਿੱਚ ਕੈਦ ਕਰ ਲਿਆ ਸੀ। ਪਰ ਹਾਲਾਂਕਿ ਦੋ ਸਾਲ ਦੇ ਵਿੱਚ ਵਿੱਚ ਜਿਹੜਾ ਕੀ ਹੈ ਸਾਰੇ ਲੋਕ ਜਿਹੜੇ ਕਿ ਇਸ ਦੇ ਉੱਤੇ ਉਹਨਾਂ ਨੇ ਸਫਲਤਾ ਹਾਸਲ ਕੀਤੀ, ਇਸ ਤੋਂ ਜਿਹੜੀ ਕਿ ਰਾਹਤ ਪਾ ਲਈ ਸੀ। ਪਰ ਹਾਲਾਂਕਿ ਅਜੇ ਵੀ ਇੱਕ ਅਜਿਹੀ ਬਿਮਾਰੀ ਹੈ ਜਿਸ ਦਾ ਕੋਈ ਇਲਾਜ ਨਹੀਂ ਲੱਭਿਆ ਗਿਆ ਤੇ ਅਜਿਹੀ ਮਹਾਂਮਾਰੀ ਦਾ ਨਾਮ ਹੈ ਕੈਂਸਰ। ਤੁਹਾਨੂੰ ਦੱਸ ਦਿੰਦੇ ਕਿ ਕੈਂਸਰ ਤੋਂ ਕਈ ਲੋਕ ਪੀੜਿਤ ਨੇ ਜਿਸ ਦਾ ਕੋਈ ਇਲਾਜ ਨਹੀਂ ਹੋ ਸਕਿਆ। ਹਾਲਾਂਕਿ ਮਾਹਿਰ ਜਿਹੜੇ ਕਿ ਨੇ ਡਾਕਟਰ ਸਪੈਸ਼ਲਿਸਟ ਇਸ ਦਾ ਇਲਾਜ ਲੱਭਣ ਦੇ ਵਿੱਚ ਜਿਹੜੇ ਕਿ ਜੁਟੇ ਹੋਏ ਨੇ ਤੇ ਰੂਸ ਦੇ ਵੱਲੋਂ ਜਿਹੜਾ ਕਿ ਦਾਅਵਾ ਕੀਤਾ ਜਾ ਰਿਹਾ, ਉਹਨਾਂ ਦੇ ਵੱਲੋਂ ਇੱਕ ਅਜਿਹੀ ਵੈਕਸੀਨ ਲੱਭੀ ਗਈ ਹੈ ਜਿਹੜਾ ਕਿ ਕੈਂਸਰ ਨੂੰ ਠੀਕ ਕਰ ਸਕਦੀ ਹੈ।
ਹੁਣ ਰੂਸ ਨੇ ਆਪਣੇ ਐਲਾਨ ਦੇ ਨਾਲ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ ਹੈ। ਰੂਸੀ ਸਰਕਾਰ ਦਾ ਕਹਿਣਾ ਹੈ ਕਿ ਉਸਨੇ ਕੈਂਸਰ ਦੇ ਵਿਰੁੱਧ ਆਪਣਾ ਟੀਕਾ ਵਿਕਸਿਤ ਕੀਤਾ ਹੈ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਇਹ ਟੀਕਾ ਦੋ ਹਜ਼ਾਰ ਪੱਚੀ ਦੇ ਸ਼ੁਰੂ ਦੇ ਵਿੱਚ ਲਾਂਚ ਕੀਤਾ ਜਾਵੇਗਾ। ਜੇਕਰ ਅਜਿਹਾ ਹੁੰਦਾ ਹੈ ਤਾਂ ਇਸ ਨੂੰ ਸਦੀ ਦੀ ਸਭ ਤੋਂ ਵੱਡੀ ਖੋਜ ਕਿਹਾ ਜਾ ਸਕਦਾ ਹੈ। ਰੂਸੀ ਸਮਾਚਾਰ ਏਜੰਸੀ ਟੈਸ ਨੇ ਦੱਸਿਆ ਕਿ ਰੂਸ ਨੇ ਕੈਂਸਰ ਦੇ ਖਿਲਾਫ ਆਪਣਾ M R N A vaccine ਵਿਕਸਿਤ ਕੀਤਾ ਹੈ ਤੇ Gamaleya National Research Centre for Epidemiology ਅਤੇ ਮਾਈਕਰੋਬਾਇਓਲੋਜੀ ਦੇ ਡਾਇਰੈਕਟਰ ਅਲੈਗਜ਼ੈਂਡਰ ਗਿਟਨਸਬਰਗ ਨੇ ਟੈਸ ਨੂੰ ਦੱਸਿਆ ਕਿ ਵੈਕਸੀਨ ਦੇ ਪ੍ਰੀ ਕਲੀਨਿਕਲ ਅਜ਼ਮਾਇਸ਼ਾਂ ਨੇ ਦਿਖਾਇਆ ਕਿ ਇਹ ਟਿਊਮਰ ਦੇ ਵਿਕਾਸ ਅਤੇ ਸੰਭਾਵਿਤ ਮੈਟਾਸਟੇਸਿਸ ਨੂੰ ਰੋਕਦਾ ਹੈ। ਤੇ ਇਸ ਦੇ ਸਾਲ ਦੇ ਸ਼ੁਰੂ ਦੇ ਵਿੱਚ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਟੈਲੀਵਿਜ਼ਨ ਟਿੱਪਣੀਆਂ ਵਿੱਚ ਕਿਹਾ ਸੀ ਕਿ ਅਸੀਂ ਅਖੌਤੀ ਕੈਂਸਰ ਵੈਕਸੀਨ ਅਤੇ ਨਵੀਂ ਪੀੜ੍ਹੀ ਦੀ ਇਮਿਊਨੋਮੋਡੂਲੇਟਰੀ ਦਵਾਈਆਂ ਬਣਾਉਣ ਦੇ ਬਹੁਤ ਨੇੜੇ ਗਏ ਹਾਂ। ਏ ਆਈ ਦੇ ਵਿੱਚ ਇੱਕ ਘੰਟੇ 'ਚ ਵੈਕਸੀਨ ਵਿਕਸਿਤ ਕਰ ਸਕਦਾ ਹੈ। ਹਾਲਾਂਕਿ ਇੱਥੇ ਇਹ ਵੀ ਕਈ ਸਵਾਲ ਖੜੇ ਹੁੰਦੇ ਨੇ ਕਿ ਅਜਿਹੀ ਦਵਾਈ ਸੱਚੀ ਜਿਹੜੀ ਕਿ ਬਣ ਸਕਦੀ ਹੈ ਜੋ ਕੈਂਸਰ ਨੂੰ ਖਤਮ ਕਰ ਸਕੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਜਿਹੜੀ ਵੈਕਸੀਨ ਬਣਾਈ ਗਈ ਹੈ, ਉਹ ਜਿਸ ਨੂੰ ਕੈਂਸਰ ਹੈ ਉਸ ਨੂੰ ਨਹੀਂ ਲੱਗੇਗਾ, ਬਲਕਿ ਦੂਜੇ ਨਾਗਰਿਕਾਂ ਨੂੰ ਕੈਂਸਰ ਤੋਂ ਬਚਾਉਣ ਦੇ ਲਈ ਲਗਾਇਆ ਜਾਵੇਗਾ ਤਾਂ ਕਿ ਉਹਨਾਂ ਨੂੰ ਕੈਂਸਰ ਵਰਗੀ ਮਹਾਮਾਰੀ ਦਾ ਸ਼ਿਕਾਰ ਨਾ ਹੋਣਾ ਪਵੇ। ਵੈਕਸੀਨ ਅਜ਼ਮਾਇਸ਼ਾਂ ਦੇ ਵਿਚਾਰ ਰੂਸ ਦੇ ਟੀਕੇ ਦੇ ਮੁਖੀ ਗਿਟਨਸਬਰਗ ਨੇ ਮੀਡੀਆ ਨੂੰ ਦੱਸਿਆ ਕਿ ਏ ਆਈ ਨੈਟਵਰਕ ਦੀ ਵਰਤੋਂ ਵਿਅਕਤੀਗਤ ਕੈਂਸਰ ਵੈਕਸੀਨ ਬਣਾਉਣ ਦੇ ਲਈ ਲੋੜੀਂਦੀ ਕੰਪਿਊਟਿੰਗ ਦੀ ਮਿਆਦ ਨੂੰ ਘਟਾ ਸਕਦੀ ਹੈ, ਜੋ ਕਿ ਵਰਤਮਾਨ ਦੇ ਵਿੱਚ ਇੱਕ ਲੰਬੀ ਪ੍ਰਕਿਰਿਆ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਇਸ ਦੇ ਨਾਲ ਇੱਕ ਘੰਟੇ ਤੋਂ ਵੀ ਘੱਟ ਸਮੇਂ ਦੇ ਵਿੱਚ ਟੀਕਾ ਤਿਆਰ ਕੀਤਾ ਜਾ ਸਕਦਾ ਹੈ। ਉਸਨੇ ਸਮਝਾਇਆ ਕਿ ਵਿਅਕਤੀਗਤ ਟੀਕੇ ਬਣਾਉਣ ਦੇ ਵਿੱਚ ਬਹੁਤ ਸਮਾਂ ਲੱਗਦਾ ਹੈ, ਕਿਉਂਕਿ ਇਹ ਗਣਨਾ ਕਰਨਾ ਕਿ ਵੈਕਸੀਨ ਜਾਂ ਕਸਟਮਾਈਜ਼ਡ ਐਮ ਆਰ ਐਨ ਏ ਕਿਹੋ ਜਿਹਾ ਦਿਖਾਈ ਦੇਣਾ ਚਾਹੀਦਾ ਹੈ ਤੇ ਗਣਿਤ ਦੇ ਰੂਪ ਦੇ ਵਿੱਚ ਮੈਟ੍ਰਿਕਸ ਵਿਧੀਆਂ ਦੀ ਵਰਤੋਂ ਕਰਦਾ ਹੈ। ਅਸੀਂ ਇਵਾਨਿਕੋਵ ਇੰਸਟੀਚਿਊਟ ਨੂੰ ਸ਼ਾਮਿਲ ਕੀਤਾ ਜੋ ਇਸ ਗਣਿਤ ਨੂੰ ਕਰਨ ਦੇ ਲਈ ਏ ਆਈ ਤੇ ਨਿਰਭਰ ਕਰੇਗਾ, ਅਰਥਾਤ ਨਿਊਰਲ ਨੈਟਵਰਕ ਕੰਪਿਊਟਿੰਗ, ਜਿੱਥੇ ਇਹ ਪ੍ਰਕਿਰਿਆਵਾਂ ਅਤੇ ਅੱਧੇ ਘੰਟੇ ਤੋਂ ਲੈ ਕੇ ਇੱਕ ਘੰਟਾ ਦਾ ਸਮਾਂ ਲੈ ਸਕਦੀਆਂ ਨੇ। ਰੋਕਥਾਮ ਵਾਲੇ ਟੀਕੇ ਜਿਵੇਂ ਕਿ ਐਚ ਪੀ ਵੀ ਵੈਕਸੀਨ ਕੈਂਸਰ ਨਾਲ ਜੁੜੇ ਵਾਇਰਸਾਂ ਤੋਂ ਸੁਰੱਖਿਆ ਪ੍ਰਦਾਨ ਕਰਦੇ ਨੇ ਤੇ ਜਿਸ ਕਾਰਨ ਬੱਚੇਦਾਨੀ ਦੇ ਮੂੰਹ ਦੇ ਕੈਂਸਰ ਵਰਗੇ ਕੁਝ ਕੈਂਸਰਾਂ ਦਾ ਖਤਰਾ ਘਟ ਜਾਂਦਾ ਹੈ। ਸਰੀਰ ਦੀ ਕੁਦਰਤੀ ਸੁਰੱਖਿਆ ਨੂੰ ਵਧਾ ਕੇ ਟੀਕੇ ਟਿਊਮਰ ਦੇ ਵਿਕਾਸ ਨੂੰ ਹੌਲੀ ਕਰ ਸਕਦੇ ਨੇ ਤੇ ਮੁੜ ਹੋਣ ਨੂੰ ਰੋਕ ਸਕਦਾ ਹੈ, ਤਾਂ ਸ਼ੁਰੂਆਤੀ ਪੜਾਅ ਦੇ ਕੈਂਸਰ ਨੂੰ ਵੀ ਖਤਮ ਕਰ ਸਕਦਾ ਹੈ, ਜੋ ਕਿ ਔਨਕੋਲੋਜੀ ਦੇ ਵਿੱਚ ਇੱਕ ਵੱਡੀ ਪ੍ਰਾਪਤ ਹੋਵੇਗੀ। ਤਾਂ ਅੰਦਾਜ਼ਾ ਹੈ ਕਿ ਇੱਥੇ ਜ਼ਿਕਰਯੋਗ ਇਹ ਵੀ ਹੈ ਕਿ ਇਹ ਜੋ ਟੀਕਾ, ਜੋ ਵੈਕਸੀਨ ਰੂਸ ਦੇ ਵੱਲੋਂ ਬਣਾਉਣ ਦਾ ਦਾਅਵਾ ਕੀਤਾ ਗਿਆ, ਜੋ ਕਿ ਸਾਲ ਦੋ ਹਜ਼ਾਰ ਪੱਚੀ ਦੇ ਸ਼ੁਰੂਆਤ ਦੇ ਵਿੱਚ ਜਿਹੜਾ ਕਿ ਲਾਂਚ ਕੀਤਾ ਜਾਵੇਗਾ, ਉਸ ਨੂੰ ਜਿਹੜੇ ਮਰੀਜ਼ਾਂ ਨੂੰ ਆਲਰੇਡੀ ਕੈਂਸਰ ਹੈਗਾ, ਜਿਹੜੇ ਮਰੀਜ਼ ਜਿਹੜੇ ਕਿ ਕੈਂਸਰ ਤੋਂ ਪੀੜਤ ਨੇ ਉਹਨਾਂ ਨੂੰ ਨਹੀਂ, ਬਲਕਿ ਦੂਜੇ ਨਾਗਰਿਕਾਂ ਨੂੰ ਇਹ ਟੀਕਾ ਲਗਾਇਆ ਜਾਵੇਗਾ, ਤਾਂ ਜੋ ਉਹਨਾਂ ਨੂੰ ਕੈਂਸਰ ਦਾ ਜਿਹੜਾ ਕਿ ਕੈਂਸਰ ਵਰਗੀ ਮਹਾਮਾਰੀ ਦਾ ਸ਼ਿਕਾਰ ਨਾ ਹੋਣਾ ਪਵੇ। ਤਾਂ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।